ਤਰਕੀਆਂ ਐ ਤਰਕੀਆਂ ਤੁਹਾਡੀ ਜ਼ਿੰਦਗੀ 'ਚ ਮੈਂ ਤੁਹਾਨੂੰ ਸੱਚੀ ਦੱਸਾਂਦਾ ਇਹ ਟੈਨਸ਼ਨ ਨਾ ਲੋ ਹੁਣ ਮਾਲਕ ਨੇ ਜਦੋਂ ਅੱਗੇ ਲੈ ਕੇ ਜਾਣਾ ਨਾ ਤੇ ਫਿਰ ਪਿੱਛੇ ਦਾ ਕੋਈ ਰਸਤਾ ਨਹੀਂ ਆਏਗਾ ਅੱਜ ਇਸ ਸੰਸਾਰ ਨੇ ਦਰਵਾਜ਼ੇ ਬੰਦ ਕੀਤੇ ਕੋਈ ਗੱਲ ਨਹੀਂ ਕਿਸੇ ਨੇ ਉਧਰੋਂ ਵੀ ਦਰਵਾਜ਼ਾ ਬੰਦ ਕਰ ਲਿਆ ਉਧਰੋਂ ਵੀ ਕਰ ਲਿਆ ਕਿ ਤੂੰ ਦੁਖੀ ਆਪਾਂ ਨਹੀਂ ਤੈਨਾਂ ਰਹਿਣਾ ਮਾਲਕ ਨੇ ਤੁਹਾਡੇ ਲਈ بڑے ਦਰਵਾਜ਼ੇ ਖੋਲਦਣੇ ਜੀ ਹਰ ਦਰਵਾਜ਼ੇ 'ਚ ਖੁਸ਼ੀਆਂ ਆ ਫਿਰ ਤੁਸੀਂ ਇਹ ਸੋਚ ਕੇ ਬੈਠੇ ਨਾ ਮੇਰੇ ਚਾਰ ਕੰਮ ਫਸੇ ਆ ਮਾਲਕ ਨੇ ਕਹਿਣਾ ਮੈਂ ਟਾਈਮ ਐਸਾ ਦਿੱਰਤੇ ਲਿਆ ਦੋਣਾ ਕਿ ਤੇਰਾ ਕੋਈ ਕੰਮ ਫਸਣਾ ਹੀ ਨਹੀਂ ਹੁਣ ਤੂੰ ਜੋ ਸੋਚੀ ਜੇਂਗਾ ਉਹ ਹੀ ਪੂ ਜਿਹੜਾ ਸਬਰ ਹੁੰਨਾ ਨਾ ਜਿਹੜਾ ਵਿਸ਼ਵਾਸ ਹੈ ਤੁਹਾਡਾ ਗੁਰੂ ਤੇ ਉਹਦਾ ਇੱਥੇ ਵੱਡੇ ਤੋਂ ਵੱਡੇ ਚਮਤਕਾਰ ਕਰਾ ਦਿੰਦਾ ਫਿਰ ਜਦੋਂ ਬੰਦੇ ਦੇ ਮਨ 'ਚ ਘਾਰ ਹੈਗੀ ਨਹੀਂ ਕਿ ਦੁੱਖ ਵੀ ਸਿਰ ਤੇ ਆ ਘੜੀ ਵੀ ਔਖੀ ਆ ਪਰ ਫੇਰ ਵੀ ਆਪਣੇ ਮਾਲਕ ਲਈ ਕੋਈ ਗਲਤ ਗੱਲ ਨਹੀਂ ਕੀ ਕਿਸ ਨੂੰ ਵੈ ਨਹੀਂ ਕਹਿੰਦੇ ਕਿ ਲੈ ਯਾਰ ਮੇਰ ਨਾਲ ਭਗਵਾਨ ਨੇ ਬਹੁਤ ਮਾੜਾ ਕਰਤਾ ਸਭ ਨੂੰ ਇਹੋ ਹੀ ਕਹੀ ਜਾਂਦੇ ਕਿ ਭਗਵਾਨ ਨੇ ਬੜਾ ਵਧੀਆ ਸੋਚਿਆ ਤਾਂ ਫੇਰ ਤਾਂ ਵਧੀਆ ਹੀ ਸੋਚਿਆ ਜੀ ਸਮਝ ਲਓ ਹਾਲਾਤ ਵੇਖਣਾ ਤੁਹਾਡੇ ਬੜੀ ਜਲਦੀ ਬਦਲ ਜਣੇ ਜੀ ਜਿਨਾਂ ਨੇ ਵੀ ਅੱਜ ਤੁਹਾਨੂੰ ਤਾਨੇ ਸੁਣਾਏ ਹੋਣਗੇ ਨਾ ਕਿ ਤੇਰਾ ਕੁਝ ਨਹੀਂ ਬਣਨਾ ਤੂੰ ਜਿੰਨਾ ਮਰਜ਼ੀ ਕਰੀ ਜਾ ਤੇਰਾ ਨਾ ਤਾਂ ਰੱਬ ਨੇ ਨਹੀਂ ਵਧੀਆ ਕੀਤਾ ਸੁਣਾਉਂਦੀ ਦੁਨੀਆ ਕਈ ਵਾਰੀ ਮੈਨੂੰ ਆਪਣੇ ਨੂੰ ਬੜੀ ਵਾਰੀ ਸੁਣਾਇਆ ਕਿ ਯਾਰ ਤੇਰਾ ਤਾਂ ਬੜਾ ਭਰੋਸਾ ਪਰ ਤੇਰਾ ਤਾਂ ਕੋਈ ਕੰਮ ਨਹੀਂ ਸਹੀ ਬਣਿਆ ਕੀ ਫਾਇਦਾ ਫਿਰ ਜਾਣ ਦਾ ਚੁੱਪਦੀਆਂ ਗੱਲਾਂ ਜਦੋਂ ਬੰਦੇ ਨੂੰ ਇਹ ਸੁੰਨਾ ਪੈਂਦਾ ਨਾ ਕਿ ਤੂੰ ਤਾਂ ਜਾਈ ਵੀ ਰੋ ਹੀ ਦਿੰਨਾ ਰੱਬ ਨੂੰ ਮੰਦਾ ਵੀ ਬਣਾ ਕਦੇ ਕਿਸੇ ਦਾ ਮਾੜਾ ਵੀ ਨਹੀਂ ਕਰਦਾ ਫੇਰ ਵੀ ਨਹੀਂ ਰੱਬ ਨੇ ਤੇਨਾਂ ਵਧੀਆ ਕੀਤਾ ਤੂੰ ਤਾਂ ਪਿੱਛੇ ਬੜੀ ਹੋ ਗਿਆ ਸੋ ਇਹ ਜਣੀਆਂ ਦੁਖਾਵੀ ਗੱਲਾਂ ਨਾ ਅੰਦਰ ਰੱਖ ਲੋ ਜਵਾਬ ਨਹੀਂ ਦੇ ਦੇਣਾ ਕਿਸੇ ਨੂੰ हां सगे कहना कि ਤੈਨੂੰ ਤਾਂ ਇਹ ਪਤਾ ਹੀ ਨਹੀਂ ਮੇਰੇ ਮਾਲਕ ਨੇ ਮੇਰੇ ਬਾਰੇ ਕੀ ਸੋਚਿਆ ਤੂੰ ਤਾਂ ਇੱਥੇ ਅੰਦਾਜ਼ਾ ਲਾਂਦਾ ਰਹੇਂਗਾ ਮੇਰੇ ਗੁਰੂ ਨੇ ਮੇਰੇ ਲਈ ਇੰਨਾ ਵਧੀਆ ਸੋਚਿਆ ਤੇਰੀ ਸੋਚ ਤੋਂ ਪਰੇ ਕੰਮ ਹੋਣੇ ਮੇਰੇ ਐਦਾਂ ਕਹਿੰਦਾ ਤੁਸੀਂ ਤੇ ਸਹੀ ਝੋਨੇ ਵੀ ਜੇ ਜਿਹੜੇ ਕਿਸੇ ਨੇ ਸੋਚੇ ਨਹੀਂ ਨਾ ਹੋਣੇ ਸੰਸਾਰ ਦਾ ਸੁਪਨਾ ਹੈਗਾ ਜੋ ਕਿ ਇਹ ਕੰਮ ਕਾਜ ਬਣ ਜੇ ਸਾਡਾ ਮਾਲਕ ਨੇ ਤੁਹਾਡਾ ਐਦਾਂ ਹੀ ਬਣਾ ਦੇਣਾ ਜੇ ਤੁਹਾਡੇ ਭਰੋਸੇ ਨੂੰ ਕਦੇ ਨਹੀਂ ਟੁੱਟਣ ਦੇਣਾ ਤੁਸੀਂ ਨਹੀਂ ਨਾ ਹਾਰ ਮੰਨੀ ਤਾਂ ਗੁਰੂ ਨੇ ਤੁਹਾਡੇ ਲਈ ਸਭ ਕੁਝ ਕਰਕੇ ਦਿਖਾਣਾ ਤੇ ਸਭ ਕੁਝ ਓ ਲੀਓ ਟੈਨਸ਼ਨਾਂ ਦਾ ਜਿਹੜਾ ਬੋਝ ਹੈ ਨਾ ਇੱਕੋ ਵਾਰੀ ਚ ਪਿੱਛੇ ਡਿਗਣਾ ਇਹ ਸਾਰਾ ਸਟ੍ਰੈਸ ਹੀ ਖਤਮ ਹੋ ਜਾਣਾ ਜੇ ਦੁੱਖ ਤਾਂ ਆਪ ਤੁਹਾਡੇ ਬਲਾਨ ਤੋਂ ਪੱਲੇ ਨਾ ਪਿੱਛੇ ਹੋ ਜਾਣਗੇ ਜੇ ਆ ਤਾਂ ਮਾਲਕ ਦੀ ਗੋਦ ਦੇ ਵਿੱਚ ਬੈਠਾ ਹੈ ਇਹਦੇ ਤੇ ਨਹੀਂ ਹੁਣ ਦੁੱਖਾਂ ਦਾ ਅਸਰ ਹੋਣਾ ਇਹਦੇ ਤੇ ਨਹੀਂ ਤਕਲੀਫਾਂ ਆਣੀਆਂ ਮਾਲਕ ਜਦੋਂ ਆਪ ਅੱਗੇ ਹੋ ਗਿਆ ਤੁਹਾਡੇ ਲਈ ਤਾਂ ਫਿਰ ਇੱਥੇ ਹਾਲਾਤ ਵਕਤ ਕੁਝ ਵੀ ਚੀਜ਼ਾਂ ਮੈਟਰ ਹੀ ਨਹੀਂ ਕਰਦੀਆਂ ਇਹ ਜਿਹੜੇ ਆਪਾਂ ਕੰਨੇ ਰਹਿੰਦੇ ਨਸੀਬ ਖਰਾਬ ਹੈ ਜੀ ਮੁਕੱਦਰਾ ਚ ਸ਼ਾਇਦ ਨਹੀਂ ਲਿਖਿਆ ਮੈਂ ਕਹਿੰਦਾ ਤੁਸੀਂ ਭਰੋਸਾ ਕਰਕੇ ਦੇਖੋ ਨਹੀਂ ਲਿਖਿਆ ਮੁਕੱਦਰਾ ਵਿੱਚ ਠੀਕ ਆ ਔਰ ਮਾਲਕ ਦੇ ਹੱਥੀ ਕਲਮ ਹੈ ਨਾ ਪ੍ਰਮਾਤਮਾ ਰੋਇ ਲੱਖਾਂ ਕਰੋੜਾਂ ਜ਼ਿੰਦਗੀਆਂ ਬਦਲਦਾ ਤੋਹਾਡੀ ਕਿਉਂ ਨਹੀਂ ਬਦਲੇਗਾ ਜੇ ਤੁਹਾਡਾ ਵਿਸ਼ਵਾਸ ਹੀ ਸਿਰਫ ਇੱਕੋ ਤੇ ਹੀ ਹੈ ਕਿ ਮੈਨੂੰ ਕਿਸੇ ਹੋਰ ਦੇ ਨਾਲ ਕੁਝ ਲੈਣਾ ਹੀ ਨਹੀਂ ਕੋਈ ਅੱਗੇ ਨਿਕਲੰਦਾ ਕੋਈ ਮੈਨੂੰ ਗਲਤ ਬੋਲੰਦਾ ਮੈਂ ਤਾਂ ਆਪਣੇ ਮਾਲਕ ਕੋਲੋਂ ਹੀ ਲੈਣਾ ਸਭ ਕੁਝ ਤਾਂ ਮਾਲਕ ਆਪੇ ਸਾਰੇ ਇੰਤਜ਼ਾਮ ਕਰ ਦੇਗਾ ਸਭ ਕੁਝ ਨਜਿਠ ਲੈਣਾ ਉਹਨੇ ਇੱਥੇ ਜਿਨ੍ਹਾਂ ਨੇ ਤੁਹਾਨੂੰ ਗਲਤ ਬੋਲਿਆ ਹੈਗਾ ਰੋਇਆ ਹੈਗਾ ਉਹਨਾਂ ਦੇ ਅੱਗੇ ਤੁਹਾਡਾ ਐਸਾ ਵਕਤ ਬਦਲੇਗਾ ਨਾ ਮਾਲਕ ਹराण ਹੋ ਜਾਣਗੇ ਕੀ ਆਰੇ ਦੀ ਜ਼ਿੰਦਗੀ ਚ ਐ ਕਿਹੜਾ ਚਮਤਕਾਰ ਹੋ ਗਿਆ ਆਪਾ ਦਾ ਕਦੋਂ ਦੇ ਲੱਗੇ ਆ ਕਿੱਦਾਂ ਅੱਗੇ ਨਿਕਲ ਗਿਆ ਜਦੋਂ ਉਹ ਇੱਜ਼ਤ ਰੱਖਣ ਦੇ ਆਂਦਾ ਨਾ ਆਪਣੇ ਭਗਤ ਦੀ ਤਾਂ ਦੁਨੀਆ ਇੱਕ ਪਾਸੇ ਹੋਈ ਹੋਵੇ ਤੁਹਾਡਾ ਵਾਲ ਵੀ ਨਹੀਂ ਜ ਕੋਈ ਵਿੰਗਾ ਕਰ ਸਕਦਾ ਤੁਹਾਨੂੰ ਤਾਂ ਹੱਥ ਲਾਣ ਦੀ ਬਹੁਤ ਦੂਰ ਦੀ ਗੱਲ ਕੋਈ ਮਾੜਾ ਸੋਚੂ ਨਹੀਂ ਸਕਦਾ ਫਿਰ ਇਸ ਲਈ ਗੁਰੂ ਦੇ ਪਿਆਰੇਓ ਇਹ ਗੱਲ ਯਾਦ ਰੱਖਣਾ ਇਮਤਿਹਾਨ ਜਿੰਨੇ ਮਰਜ਼ੀ ਔਖੇ ਹੋਣ ਪ੍ਰੀਖਿਆ ਜਿੰਨੀ ਮਰਜ਼ੀ ਕਠਨ ਹੋਵੇ ਅੱਜ ਜਦੋਂ ਪਾਸ ਹੋਗੇ ਨਾ ਰਿਜ਼ਲਟ ਵੀ ਬੜਾ ਸੋਹਣਾ ਜ ਸਭ ਕੁਝ ਚੰਗਾ ਹੋਣਾ ਤੁਹਾਨੂੰ ਗਲਤ ਨਹੀਂ ਕਹਿਣਾ ਬੱਸ ਹੁਣ ਇੱਕੋ ਹੀ ਫਾਰਮੂਲਾ ਹੈ ਜੇ ਜ਼ਿੰਦਗੀ ਚ ਖੁਸ਼ ਰਹਿਣਾ ਹੈ ਤਾਂ ਕਿ ਗਲਤ ਆਪਣੇ ਬਾਰੇ ਨਹੀਂ ਜੇ ਸੋਚਣਾ ਜਦੋਂ ਥੋੜਾ ਜਿਹਾ ਤੁਹਾਨੂੰ ਡਰ ਲੱਗੇ ਜਦੋਂ ਸੋਚ ਆਵੇ ਨਾ ਨੈਗੇਟਿਵ ਠੀਕ ਹੈ ਸੰਸਾਰ ਦੇ ਵਿੱਚ ਰਹ ਰਹੇ ਆ ਦੁਨੀਆ ਹੀ ਕਈ ਵਾਰੀ ਸੁਣਾ ਸੁਣਾ ਕੇ ਸਾਡਾ ਮਨ ਹੁਲਾ ਕਰ ਦਿੰਦੀ ਹੈ ਉਦੋਂ ਤੁਸੀਂ ਇਹੋ ਹੀ ਕਹਿਣਾ ਨਹੀਂ ਕੋਈ ਨਹੀਂ ਮੇਰਾ ਮਾਲਕ ਬੈਠਾ ਮੈਨੂੰ ਬੜਾ ਭਰੋਸਾ ਵਧੀਆ ਸੋਚਿਆ ਹੈ ਮੇਰੇ ਬਾਰੇ ਮੇਰਾ ਗੁਰੂ ਨਹੀਂ ਮੈਨਾਂ ਗਲਤ ਕਰ ਸਕਦਾ ਮੇਰੇ ਗੁਰੂ ਨੇ ਸਭ ਕੁਝ ਸੋਨਾ ਲਿਖਿਆ ਹੈ ਮੈਨੂੰ ਭਰੋਸਾ ਉਹ ਦੇਤੇ ਕੰਮ ਲੇਟ ਹੋ ਜਾਣਗੇ ਕੋਈ ਗੱਲ ਨਹੀਂ ਦੇਰੀ ਨਾ ਸਹੀ ਪਰ ਮੇਰੇ ਗੁਰੂ ਦੇ ਹੱਥੋਂ ਹੀ ਹੋਣੇ ਸਾਰੇ ਕੰਮ ਪ੍ਰੋਸਰ ਖੋ ਦੇਖਣਾ ਜ਼ਿੰਦਗੀ ਕਿਵੇਂ ਬਦਲਦੀ ਤੁਹਾਡੀ